ਕਸੋਵਾਲ ਪੋਸਟ ਦੇ ਨੇੜੇ ਰਵੀ ਦੱਸਦੇ ਕਿ ਰਾਵੀ ਦਰਿਆ ਤੇ ਬਣੇ ਪੁਲ ਦੇ ਬਿਲਕੁਲ ਨੇੜੇ ਹੋ ਰਹੀ ਰੇਤ ਦੀ ਮਾਈਨਿੰਗ ਨੂੰ ਲੈ ਕੇ ਕਿਸਾਨ ਜਥੇਬੰਦੀ ਆਪਸ ਦੇ ਵਿੱਚ ਇੱਕ ਦੂਜੇ ਦੇ ਖਿਲਾਫ ਖੜੀਆਂ ਹੋ ਗਈਆਂ ਹਨ, ਜਿੱਥੇ ਨੌਜਵਾਨ ਨੇ ਕਿਸਾਨ ਭਲਾਈ ਯੂਨੀਅਨ ਦੇ ਆਗੂ ਇਸ ਮਾਈਨਿੰਗ ਨੂੰ ਨਾਜਾਇਜ਼ ਕਰਾਰ ਦੇ ਰਹੇ ਨੇ ਅਤੇ ਮਾਈਨਿੰਗ ਕਾਰਨ ਮਾਈਨਿੰਗ ਦੇ ਕਾਰਨ ਜਿਹੜਾ ਹੈ ਪੁਲ ਨੂੰ ਖਤਰਾ ਦੱਸ ਰਹੇ ਨੇ। ਨਾਲ ਹੀ ਇਹ ਤਰਕ ਦੱਸਦੇ ਕਿ ਦੱਸਦੇ ਕਿ ਤਰਕ ਵੀ ਦੇ ਰਹੇ ਨੇ ਕਿ ਡਿਫੈਂਸ ਮਿਨਿਸਟਰੀ ਦੇ ਵੱਲੋਂ ਸਰਹੱਦੀ ਇਲਾਕੇ ਦੇ ਵਿੱਚ ਮਾਈਨਿੰਗ ਤੇ ਬਿਲਕੁਲ ਵੀ ਰੋਕ ਲਗਾਈ ਗਈ ਹੈ, ਜਦਕਿ ਜਿਸ ਇਲਾਕੇ ਦੇ ਵਿੱਚ ਮਾਈਨਿੰਗ ਹੋ ਰਹੀ ਹੈ ਉੱਥੋਂ ਜਿਹੜਾ ਹੈ ਪਾਕਿਸਤਾਨ ਦੀ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿੱਥੇ ਮਾਈਨਿੰਗ ਹੋ ਰਹੀ ਹੈ ਉੱਥੋਂ ਪਾਕਿਸਤਾਨ ਦੀ ਸਰਹੱਦ ਦੋ ਕਿਲੋਮੀਟਰ ਦੀ ਹੀ ਦੀ ਵੀ ਨਹੀਂ ਹੈ। ਉੱਥੇ ਭਾਰਤੀ ਕਿਸਾਨ ਯੂਨੀਅਨ ਦੇ ਆਗੂਆਂ ਦਾ ਕਹਿਣਾ ਹੈ ਕਿ ਮਾਈਨਿੰਗ ਬਿਲਕੁਲ ਜਾਇਜ਼ ਤਰੀਕੇ ਦੇ ਨਾਲ ਹੋ ਰਹੀ ਹੈ ਤੇ ਇਸ ਦੇ ਨਾਲ ਪੁਲ ਨੂੰ ਕੋਈ ਵੀ ਖਤਰਾ ਨਹੀਂ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੇ ਮਾਈਨਿੰਗ ਵਿਭਾਗ ਦੇ ਐਸਡੀਓ ਅਭਿਸ਼ੇਕ ਨੇ ਵੀ ਰਾਵੀ ਦਰਿਆ ਦੇ ਵਿੱਚੋਂ ਵੱਡੇ ਪੱਧਰ ਤੇ ਹੋ ਰਹੀ ਇਸ ਮਾਈਨਿੰਗ ਨੂੰ ਜਾਇਜ਼ ਕਰਾਰ ਦਿੱਤਾ ਹੈ।
ਚਰਨਜੀਤ ਸਿੰਘ ਗਾਲਬ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ, ਸੂਬਾ ਜਨਰਲ ਸਕੱਤਰ ਪੰਜਾਬ। ਮੈਂ ਅਸੀਂ ਵੀ ਇਹਨਾਂ ਕਿਸਾਨਾਂ ਨੇ ਸਾਨੂੰ ਬੁਲਾਇਆ, ਕਿਸਾਨਾਂ ਦੇ ਕਰਕੇ ਆਏ ਆ, ਜਿਹੜੇ ਉਹ ਕਿਸਾਨ ਗਰੀਬ ਕਿਸਾਨ ਜਿਨ੍ਹਾਂ ਦੀ ਸਾਰੀ ਪੰਜਾਹ ਪੰਜਾਹ ਸਾਲ ਤੋਂ ਇਹ ਰਾਵੀ ਦਰਿਆ ਦੇ ਵਿੱਚ ਜ਼ਮੀਨਾਂ, ਅੱਜ ਉਹਨਾਂ ਨੇ ਸਰਕਾਰ ਨੂੰ ਗੁਹਾਰ ਲਵਾਈ, ਸਰਕਾਰ ਨੇ ਇੱਕ ਟੈਂਡਰ ਕਰਕੇ ਅੱਜ ਉਹਨਾਂ ਕਿਸਾਨਾਂ ਦੇ ਬਾਰੇ ਸੋਚਿਆ ਕੋਈ ਵੀ ਇੱਕ ਤਾਂ ਦਰਿਆ ਦੀ ਖਲਾਈ ਲੱਗੇ ਕਰਨ, ਦੂਜੀ ਇਹਨਾਂ ਕਿਸਾਨਾਂ ਦੇ ਆ ਬਾਰਾਂ ਕਿੱਲੇ ਦਾ ਮਾਲਕ ਜੇ ਇਹ ਵਿਚਾਰਾ ਚਾਰ ਸੌ ਰੁਪਏ ਦਿਹਾੜੀ ਨੂੰ ਦਿਹਾੜੀ ਕਰਕੇ ਆਪਣਾ ਪਰਿਵਾਰ ਪਾਲਦਾ। ਤੇ ਤੁਸੀਂ ਵੇਖੋ ਵੀ ਇਹਨਾਂ ਇਹਨਾਂ ਬੰਦਿਆਂ ਦਾ ਅੱਜ ਜੇ ਇਹਨਾਂ ਨੂੰ ਕੋਈ ਇਹਨਾਂ ਦੀ ਪੈਲੀ ਦੇ ਵਿੱਚੋਂ ਇਹਨਾਂ ਨੂੰ ਕੁਝ ਮਿਲ ਰਿਹਾ ਤੇ ਅਸੀਂ ਇਹਨਾਂ ਗਰੀਬ ਕਿਸਾਨਾਂ ਦੀ ਮਦਦ ਵਾਸਤੇ ਆਏ ਆ। ਤੇ ਇਹ ਬਿਲਕੁਲ ਕਾਰੋਬਾਰ ਨਹੀਂ ਬੰਦ ਹੋਣਾ ਚਾਹੀਦਾ, ਇਹ ਚੱਲਣਾ ਚਾਹੀਦਾ, ਕਿਉਂਕਿ ਇੱਕ ਸਾਲ ਤੋਂ ਇਹ ਕਾਰੋਬਾਰ ਬੰਦ ਹੋਣ ਕਾਰਨ ਸਾਰਾ ਜਿਹੜਾ ਸਰਕਲ ਤੇ ਇਹ ਪੰਜਾਹ ਪੰਜਾਹ ਸਾਲਾਂ ਤੋਂ ਜਿਨ੍ਹਾਂ ਦੀ ਜ਼ਮੀਨ ਡੁੱਬੀ ਆ ਉਹ ਵਿਚਾਰੇ ਆਪਣੇ ਡੰਗ ਗੁਜ਼ਾਰਾ ਬੱਚਿਆਂ ਦੇ। ਅੱਜ ਮੈਂ ਇਹਨਾਂ ਦੇ ਪਰਿਵਾਰ ਦੇ ਇਹਨਾਂ ਦੇ ਚਿਹਰਿਆਂ ਤੇ ਖੁਸ਼ੀ ਵੇਖੀ ਬੱਚਿਆਂ ਦੇ। ਅੱਜ ਫਿਰ ਮੁਰਝਾਉਣ ਵਾਸਤੇ ਕੁਝ ਸ਼ਰਾਰਤੀ ਅਨਸਰ ਜੇ ਗਲਤ ਕੰਮ ਕਰਦੇ ਤੇ ਬਿਲਕੁਲ ਨਹੀਂ ਉਹਨਾਂ ਨੂੰ ਕਰਨਾ ਚਾਹੀਦਾ। ਇਹ ਸਾਰੇ ਗਰੀਬ ਕਿਸਾਨ ਗੱਡੀਆਂ ਵਾਲੇ ਵੀ ਆ, ਸਾਡੇ ਭਰਾ ਵਾ, ਉਹਨਾਂ ਦੀਆਂ ਕਿਸ਼ਤਾਂ ਟੁੱਟੀਆਂ, ਕਾਰੋਬਾਰ ਸਾਰੇ ਬੰਦ ਆ। ਜੇ ਅੱਜ ਉਹ ਰੁਜ਼ਗਾਰ ਤੇ ਲੱਗੇ ਆ, ਸਾਰਿਆਂ ਦੇ ਰੁਜ਼ਗਾਰ ਵਾਸਤੇ ਇਹ ਠੋਕ ਕੇ ਖੜਾਂਗੇ, ਜਿੱਥੋਂ ਤੱਕ ਵੀ ਖੜਨਾ ਪਿਆ, ਜੇ ਪ੍ਰਸ਼ਾਸਨ ਵੀ ਘੇਰਨਾ ਪਿਆ, ਕੋਈ ਖਰਾਬ ਕਰੂਗਾ ਇਹ ਕੰਮ ਦੇ ਵਿੱਚ ਮਾਈਨਿੰਗ ਜਾਂ ਇਹ ਜਿਹੜਾ ਕੰਮ ਹੋ ਰਿਹਾ ਰੁਕਾਵਟ ਪਾਉਂਦਾ, ਤਾਂ ਅਸੀਂ ਬਿਲਕੁਲ ਪ੍ਰਸ਼ਾਸਨ ਦਾ ਵਿਰੋਧ ਕਰਾਂਗੇ।
ਮਸਲਾ ਜੀ, ਜਦੋਂ ਦਾ ਦਰਿਆ ਇਹ ਦੇਸ਼ ਆਜ਼ਾਦ ਹੋਇਆ ਨਾ, ਅਸੀਂ ਪਹਿਲੀ ਵਾਰੀ ਸੁੱਕੇ ਪੈਰ ਲੱਗਿਆ ਲੰਘਣ। ਸਾਡੇ ਪੁਲ ਨੂੰ ਹੁਣ ਇਹ ਲਾਗੇ ਆਣ ਕੇ ਤੇ ਟਿੱਪਰਾਂ ਵਾਲੇ ਰੇਤ ਡਾਬੇ ਕੱਢਣ, ਸਾਡੇ ਪੁਲ ਨੂੰ ਬਹੁਤ ਖਤਰਾ ਵਾ। ਅਸੀਂ ਆਖਦੇ ਹਾਂ ਵੀ ਇਸ ਤਰ੍ਹਾਂ ਇਹਦੇ ਹੋਰ ਵੀ ਅੱਠ ਦਸ ਪਿੰਡ ਨੇ, ਉਹਨਾਂ ਦੀ ਆਵਾਜਾਈ ਬੰਦ ਹੋਣ ਦਾ ਸਾਨੂੰ ਡਰ ਆ। ਉਹ ਨਾਂ ਲੈ ਰਿਹਾ ਵੀ ਇਹ ਖਲਾਈ ਹੋ ਰਹੀ ਹੈ, ਖਲਾਈ ਖਲੂਈ ਕੋਈ ਨਹੀਂ ਹੋ ਰਹੀ, ਇਹ ਰੇਤ ਦੀਆਂ ਭਰ ਭਰ ਕੇ ਟਰਾਲੇ ਪਿਛਾਂਹ ਨੂੰ ਲਈ ਜਾ ਰਹੇ ਆ, ਖਲਾਈ ਕੋਈ ਨਹੀਂ ਹੋ ਰਹੀ। ਅਸੀਂ ਆਖਦੇ ਹਾਂ ਵੀ ਇਹਨੂੰ ਜੇ ਵੀ ਚਲਾਉਣਾ ਵੀ ਤੇ ਇੱਕ ਕਿਲੋਮੀਟਰ ਦੋ ਕਿਲੋਮੀਟਰ ਪਿੱਛੇ ਲੈ ਜਾਓ, ਗਲਤ ਹੋ ਰਹੀ ਹੈ। ਅਸੀਂ ਉੱਚ ਅਧਿਕਾਰੀਆਂ ਦੇ।